18-19 ਦੀ ਦਰਮਿਆਨੀ ਰਾਤ ਸਾਡੇ ਇੱਥੇ ਸੀਲ ਪਿੰਡ ਦੇ ਵਿੱਚ ਸ਼ੈਲਰ ਹੈ, ਚਰਨਦੀਪ ਸਿੰਘ ਹੈ ਉਹਦਾ ਮਾਲਕ, ਤੇ ਉੱਥੇ ਇਹਨਾਂ ਨੇ ਚੌਲ ਚੋਰੀ ਕੀਤੇ ਸੀ ਉਹਨਾਂ ਦੇ ਸ਼ੈਲਰ ਦੇ ਵਿੱਚ ਐਂਟਰ ਕਰਕੇ।
ਹਾਂਜੀ।
ਤੇ ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਸੀ 19 ਤਰੀਕ ਨੂੰ, ਜਿਹਦੇ ਆਧਾਰ ਤੇ ਅਸੀਂ FIR number 4 ਦਰਜ ਕੀਤੀ ਸੀ।
ਹਾਂਜੀ।
ਤੇ ਫਿਰ ਅਸੀਂ ਇਹਦੀ ਤਫਤੀਸ਼ ਕੀਤੀ। ਤਫਤੀਸ਼ ਦੇ ਦੌਰਾਨ ਇਹਨਾਂ ਬੰਦਿਆਂ ਦੇ ਨਾਮ ਸਾਹਮਣੇ ਆਏ ਤੇ ਇਹਨਾਂ ਨੇ ਆ ਦੋ ਗੱਡੀਆਂ ਰੱਖੀਆਂ ਹੋਈਆਂ ਸੀਗੀਆਂ, ਜਿਹੜੇ ਇਹ ਸ਼ੈਲਰਾਂ ਦੇ ਜਾਂ ਸਰਕਾਰੀ ਗੋਡਾਊਨਾਂ ਚੋਂ ਜਾਂ ਹੋਰ ਕਿਤੋਂ ਚੋਰੀ ਕਰਦੇ ਨੇ।
ਹਾਂਜੀ।
ਤੇ ਇਹ ਗੱਡੀਆਂ 'ਚ ਲੋਡ ਕਰਕੇ ਸਮਾਨ ਲੈ ਜਾਂਦੇ ਨਾਲ।
ਹਾਂਜੀ।
ਤੇ ਫਿਰ ਅਸੀਂ ਇਹਨਾਂ ਨੂੰ 22 ਤਰੀਕ ਨੂੰ ਅਰੈਸਟ ਕੀਤਾ ਸੀਗਾ। 22 ਤਰੀਕ ਤੋਂ ਅਰੈਸਟ ਕਰਕੇ ਫਿਰ ਰਿਮਾਂਡ ਲਿਆ ਸੀਗਾ ਤੇ ਰਿਕਵਰੀ ਕੀਤੀ ਇਹਨਾਂ ਤੋਂ ਜਿਹੜਾ ਚੋਰੀ ਹੋਇਆ ਚੌਲ ਸੀਗਾ।
ਹਾਂਜੀ।
ਚਾਰ ਥੈਲੇ ਉਸ ਦਿਨ ਇਹਨਾਂ ਨੇ ਚੋਰੀ ਕੀਤੇ ਸੀ, ਚਾਰੇ ਰਿਕਵਰ ਕਰ ਲਏ।
ਠੀਕ।
ਦੋ ਗੱਡੀਆਂ ਕੀਤੀਆਂ ਨੇ। ਅੱਜ ਫਿਰ ਇਹਨਾਂ ਦਾ ਰਿਮਾਂਡ ਪੁਲਿਸ ਲੈ ਕੇ ਮਾਨਯੋਗ ਅਦਾਲਤ ਤੋਂ, ਤੋਂ ਹੋਰ ਚੋਰੀਆਂ ਬਾਰੇ ਵੀ ਪਤਾ ਕਰਾਂਗੇ ਕਿ ਇਹਨਾਂ ਨੇ ਕਿੱਥੇ ਕਿੱਥੇ ਕੀਤੀਆਂ ਨੇ ਤੇ ਉਹ ਮਾਲ ਕਿੱਥੇ ਹੈ।
ਜੀ ਸਰ।
ਤੇ ਇਹ ਮਾਲ ਕਿੱਥੇ ਕਿੱਥੇ ਵੇਚਦੇ ਸੀ।
ਅੱਛਾ ਸਰ।
ਇਹ ਬੇਸਿਕਲੀ ਤਾਂ ਆਊਟ ਆਫ ਸਟੇਟ ਦੇ ਰਹਿਣ ਵਾਲੇ ਨੇ, ਬਿਹਾਰ ਵਗੈਰਾ ਦੇ।
ਹਾਂਜੀ, ਹਾਂਜੀ।
ਬਟ ਅੱਜ ਕੱਲ੍ਹ ਪਟਿਆਲੇ ਰਹਿੰਦੇ ਨੇ ਇੱਕ ਰੈਂਟ ਤੇ।
ਜੀ ਸਰ।
ਗੁਰੂ ਨਾਨਕ ਨਗਰ ਤੋਂ ਫਜ਼ਲਪੁਰੇ ਦੇ ਨੇੜੇ।
ਜੀ ਸਰ।
ਉੱਥੇ ਕਿਰਾਏ ਤੇ ਰਹਿ ਰਹੇ ਸੀ।
ਜੀ, ਠੀਕ ਹੈ ਸਰ।